ਪਿਛਲੇ ਬਹੁਤ ਟਾਈਮ ਤੋਂ ਇੱਕ ਚੀਜ਼ ਦੀ ਕਿਆਸਰਾਈ ਬਹੁਤ ਸਾਰੇ ਰਾਜਨੀਤਿਕ ਵਿਸ਼ੇਸ਼ੱਗ, ਬਹੁਤ ਸਾਰੇ ਪੋਲੀਟੀਕਲ ਐਕਸਪਰਟ ਤੇ ਨਾਲ ਦੀ ਨਾਲ ਹੀ ਬਹੁਤ ਸਾਰੇ ਲੋਕ ਲਾ ਰਹੇ ਆ, ਤੇ ਉਹ ਇਹ ਹੈਗੀ ਆ ਕਿ ਚਾਈਨਾ ਦੇ ਨਾਲ ਜਿਹੜੇ ਇੰਡੀਆ ਦੇ ਰਿਲੇਸ਼ਨ ਵਿਗੜੇ ਹੋਏ ਆ, ਤਾਂ ਉੱਥੇ ਚਾਈਨਾ ਇੰਡੀਆ ਦੇ ਉੱਪਰ ਕੋਈ ਜ਼ਰੂਰੀ ਨਹੀਂ ਕਿ ਸਿੱਧਾ ਕਿਸੇ ਤਰ੍ਹਾਂ ਦਾ ਕੋਈ ਹਮਲਾ ਕਰੂਗਾ। ਚਾਈਨਾ ਦੇ ਕੋਲੇ ਇੱਕ ਹੋਰ ਬਹੁਤ ਹੀ ਵੱਡਾ ਹਥਿਆਰ ਆ ਇੰਡੀਆ ਨੂੰ ਤੰਗ ਕਰਨ ਦੇ ਲਈ, ਤੇ ਉਹ ਹਥਿਆਰ ਹੈਗਾ ਬ੍ਰਹਮਪੁੱਤਰ ਨਦੀ ਦੇ ਉੱਪਰ, ਜਿਹਦਾ ਕਿ ਚਾਈਨਾ ਦੇ ਵਿੱਚ ਨਾਮ ਹੈਗਾ ਵਾ ਯਾਰਲੁੰਗ ਸਾਂਗਪੋ, ਉਹਦੇ ਉੱਪਰ ਡੈਮ ਬਣਾ ਦੇਣਾ ਤੇ ਇੰਡੀਆ ਦੇ ਪਾਣੀ ਨੂੰ ਪੂਰੀ ਤਰ੍ਹਾਂ ਦੇ ਨਾਲ ਰੋਕ ਦੇਣਾ। ਅਸਲ ਦੇ ਵਿੱਚ ਇਹ ਪ੍ਰੋਜੈਕਟ ਇੰਨਾ ਕੁ ਜ਼ਿਆਦਾ ਵੱਡਾ ਵਾ, ਤੇ ਈਵਨ ਜੇ ਆਪਾਂ ਇੰਜੀਨੀਅਰਿੰਗ ਵਰਲਡ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਪੂਰੀ ਦੁਨੀਆ ਦੇ ਹੀ ਇੰਜੀਨੀਅਰਿੰਗ ਐਕਸਪਰਟ, ਸਿਵਲ ਇੰਜੀਨੀਅਰ ਇਸ ਚੀਜ਼ ਨੂੰ ਨੀਅਰਲੀ ਇੰਪੋਸੀਬਲ ਕਹਿੰਦੇ ਆ ਕਿ ਇਹ ਚੀਜ਼ ਹੋ ਨਹੀਂ ਸਕਦੀ। ਪਰ ਫਾਈਨਲੀ ਹੁਣ ਤੋਂ ਕੁਝ ਟਾਈਮ ਪਹਿਲਾਂ ਚਾਈਨਾ ਨੇ ਆਪਣੇ ਇਸ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦੁਨੀਆ ਦੇ ਸਭ ਤੋਂ ਵੱਡੇ ਇੰਜੀਨੀਅਰਿੰਗ ਪ੍ਰੋਜੈਕਟ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਤਾ। ਤੇ ਇਹਦੀ ਪੂਰੇ ਦੀ ਪੂਰੀ ਲਾਗਤ ਕਿੰਨੀ ਹੈਗੀ ਆ? 137 ਬਿਲੀਅਨ ਡਾਲਰ। ਤੇ ਇਹ ਜਿਹੜਾ ਪ੍ਰੋਜੈਕਟ ਆ, ਇਹ ਕਿੱਥੇ ਸ਼ੁਰੂ ਹੋਣ ਜਾ ਰਿਹਾ ਵਾ? ਜੇ ਇੰਡੀਆ ਦਾ ਨਕਸ਼ਾ ਦੇਖੀਏ ਤਾਂ ਆਪਾਂ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਇੰਡੀਆ ਦੇ ਖੱਬੇ ਮੋਢੇ ਦੇ ਸਿਰਫ 30 ਕਿਲੋਮੀਟਰ ਉੱਤਰ ਵੱਲ। ਚਾਈਨਾ ਦੇ ਜੇ ਆਪਾਂ ਪਿਛਲੇ ਡੇਢ ਕੁ ਦਹਾਕੇ ਦੇ itihas ਨੂੰ ਦੇਖੀਏ ਤਾਂ ਸਿਵਲ ਇੰਜੀਨੀਅਰਿੰਗ ਦੇ ਵਿੱਚ ਚਾਈਨਾ ਦੁਨੀਆ ਦੇ ਬਹੁਤ ਹੀ ਜ਼ਿਆਦਾ ਵੱਡੇ ਪ੍ਰੋਜੈਕਟ ਬਣਾ ਚੁੱਕਿਆ ਵਾ। ਪਰ ਜਿਹੜਾ ਇਹ ਵਾਲਾ ਪ੍ਰੋਜੈਕਟ ਹੈਗਾ ਬ੍ਰਹਮਪੁੱਤਰਾ ਜਾਂ ਫਿਰ ਯਾਰਲੁੰਗ ਸੈਂਗਪੋ ਨਦੀ ਦੇ ਉੱਪਰ ਬੰਨ੍ਹ ਲਾ ਦੇਣਾ, ਇਹ ਉਹਨਾਂ ਦੇ ਲਈ ਵੀ, ਚਾਈਨੀਜ਼ ਇੰਜੀਨੀਅਰਾਂ ਦੇ ਲਈ ਵੀ ਇੱਕ ਨਵਾਂ ਤੇ ਬਹੁਤ ਹੀ ਜ਼ਿਆਦਾ ਵੱਡਾ ਪ੍ਰੋਜੈਕਟ ਆ। ਤਾਂ ਹੁਣ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਸਮਝਦੇ ਹਾਂ ਕਿ ਕਿੱਥੇ ਇਹ ਪ੍ਰੋਜੈਕਟ ਬਣਨ ਲੱਗਿਆ, ਬ੍ਰਹਮਪੁੱਤਰ ਨਦੀ ਦਾ ਇਹਦੇ ਵਿੱਚ ਕੀ ਰੋਲ ਹੈਗਾ, ਇੰਡੀਆ ਤੇ ਚਾਈਨਾ ਨੂੰ ਇਹਦੇ ਨਾਲ ਕਿਸ ਤਰ੍ਹਾਂ ਦਾ ਅਸਰ ਪੈਣ ਵਾਲਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਚਾਈਨਾ ਦੀ ਕਿ ਜੇ ਪੂਰੀ ਦੁਨੀਆ ਦੇ ਇੰਜੀਨੀਅਰ ਇਹ ਕਹਿ ਰਹੇ ਆ ਕਿ ਇੰਨਾ ਜ਼ਿਆਦਾ ਵੱਡਾ ਪ੍ਰੋਜੈਕਟ ਆ ਤੇ ਦੂਸਰਾ 137 ਬਿਲੀਅਨ ਡਾਲਰ ਇਹਦੇ ਉੱਪਰ ਲੱਗਣ ਜਾ ਰਿਹਾ, ਤਾਂ ਚਾਈਨਾ ਫਿਰ ਵੀ ਇਸ ਪ੍ਰੋਜੈਕਟ ਨੂੰ ਬਣਾਉਣਾ ਸ਼ੁਰੂ ਕਿਉਂ ਕੀਤਾ? ਇਹਦੇ ਵਿੱਚ ਸਭ ਤੋਂ ਪਹਿਲੀ ਚੀਜ਼ ਹੈਗੀ ਆ ਉਹਨਾਂ ਨੂੰ ਮਿਲਣ ਵਾਲੀ ਇਲੈਕਟ੍ਰਿਕ ਐਨਰਜੀ। ਕਿੰਨੀ? 60 ਗੀਗਾਵਾਟ ਦੀ। ਦੂਸਰੇ ਭਾਸ਼ਾ ਦੇ ਵਿੱਚ 60,000 ਮੈਗਾਵਾਟ ਐਨਰਜੀ ਉਹਨਾਂ ਨੂੰ ਸਿੱਧੀ ਸਿੱਧੀ ਮਿਲੂਗੀ, ਜਿਹੜੀ ਕਿ ਉੱਥੋਂ ਪਹੁੰਚਾਈ ਜਾਊਗੀ ਸ਼ੰਘਾਈ, ਬੀਜਿੰਗ ਵਰਗੇ ਸ਼ਹਿਰਾਂ ਨੂੰ। ਜਿਵੇਂ ਮੈਂ ਤੁਹਾਨੂੰ ਦੱਸਤਾ ਕਿ ਪ੍ਰੋਜੈਕਟ ਸ਼ੁਰੂ ਹੋ ਚੁੱਕਿਆ ਤੇ ਚਾਈਨਾ ਵਾਲਿਆਂ ਦੀ ਐਕਸਪੈਕਟੇਸ਼ਨ ਹੈਗੀ ਆ ਕਿ ਸਾਲ 2033 ਤੱਕ ਇਸ ਪ੍ਰੋਜੈਕਟ ਨੂੰ ਕੰਪਲੀਟ ਕੀਤਾ ਜਾਊਗਾ। ਚਾਈਨਾ ਦਾ ਵੈਸੇ ਵੀ ਇੱਕ itihas ਰਿਹਾ ਵਾ, ਚਾਈਨਾ ਨੂੰ ਆਪਣੀਆਂ ਨਦੀਆਂ ਦੇ ਉੱਪਰ ਬੰਨ੍ਹ ਲਾਉਣੇ, ਡੈਮ ਬਣਾਉਣੇ ਬਹੁਤ ਹੀ ਜ਼ਿਆਦਾ ਪਸੰਦ ਆ ਤੇ ਚਾਈਨਾ ਦੇ ਵਿੱਚ ਪੂਰੀ ਦੁਨੀਆ ਦੇ ਨਾਲੋਂ ਕਿਤੇ ਹੀ ਜ਼ਿਆਦਾ ਬੰਨ੍ਹ ਬਣਾਏ ਜਾ ਚੁੱਕੇ ਆ। ਟੋਟਲ ਉਹਨਾਂ ਦੀ ਗਿਣਤੀ ਕਿੰਨੀ ਆ? 87,000।
ਇਕੱਲੇ ਚਾਈਨਾ ਦੇ ਵਿੱਚ 87,000 ਡੈਮਸ ਬਣਾਏ ਜਾ ਚੁੱਕੇ ਆ ਅਲੱਗ-ਅਲੱਗ ਨਦੀਆਂ ਦੇ ਉੱਪਰ। ਹੁਣ ਇਸ ਪ੍ਰੋਜੈਕਟ ਦੇ ਬਾਰੇ ਦੇ ਵਿੱਚ ਪਿਛਲੇ ਬਹੁਤ ਟਾਈਮ ਤੋਂ ਵਾਤਾਵਰਣ ਦੇ ਨਾਲ ਰਿਲੇਟਡ ਜਿਹੜੇ ਪੂਰੀ ਦੁਨੀਆ ਦੇ ਐਕਸਪਰਟ ਨੇ, ਉਹ ਵੀ ਆਪਣੇ ਆਪਣੇ ਬਿਆਨ ਦੇ ਚੁੱਕੇ ਆ, ਆਪਣੇ ਆਪਣੇ ਤੌਖਲੇ ਜ਼ਾਹਰ ਕਰ ਚੁੱਕੇ ਆ ਕਿ ਇਹਦੇ ਨਾਲ ਵਾਤਾਵਰਣ ਨੂੰ ਬਹੁਤ ਹੀ ਜ਼ਿਆਦਾ ਵੱਡਾ ਫਰਕ ਪੈਣਾ ਵਾ। ਪਰ ਜਿੱਥੇ ਵੀ ਕੋਈ ਗੌਰਮੈਂਟ ਹੁੰਦੀ ਆ, ਉਹ ਵੀ ਇੰਨੀ ਪਾਵਰਫੁਲ ਚਾਈਨਾ ਵਰਗੀ, ਤਾਂ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਪਰਵਾਹ ਨਹੀਂ ਹੁੰਦੀ ਕਿਸੇ ਹੋਰ ਦੇ ਕਿਸੇ ਵੀ ਤਰ੍ਹਾਂ ਦੀਆਂ ਗੱਲਾਂ ਦੀ। ਹੁਣ ਆਪਾਂ ਚੱਲਦੇ ਹਾਂ ਬਿਲਕੁਲ ਉਸ ਜਗ੍ਹਾ ਦੇ ਵੱਲ ਜਿੱਥੇ ਇਹ ਡੈਮ ਬਣਨ ਵਾਲਾ ਵਾ, ਮਤਲਬ ਕਿ ਬ੍ਰਹਮਪੁੱਤਰ ਨਦੀ। ਇਸ ਡੈਮ ਨੂੰ ਸਮਝਣ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਬ੍ਰਹਮਪੁੱਤਰ ਨਦੀ ਦੇ ਬਾਰੇ ਦੇ ਵਿੱਚ ਥੋੜ੍ਹਾ ਬਹੁਤ ਸਮਝਣਾ ਪੈਣਾ ਵਾ। ਤਿੱਬਤ ਪਲੈਟਿਊ, ਸਿੰਪਲ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ ਇਕੱਲਾ ਤਿੱਬਤ। ਸ਼ਾਇਦ ਇਹ ਵਾਲੀ ਜਾਣਕਾਰੀ ਤੁਹਾਡੇ ਲਈ ਵੀ ਬਿਲਕੁਲ ਨਿਵੇਕਲੀ ਹੋਊਗੀ ਕਿ ਜਿਹੜਾ ਤਿੱਬਤ ਹੈਗਾ ਵਾ, ਸਭ ਤੋਂ ਜ਼ਿਆਦਾ ਪੂਰੀ ਦੁਨੀਆ ਦੀਆਂ ਨਦੀਆਂ ਇਸੇ ਪਲੈਟਿਊ ਤੋਂ ਨਿਕਲਦੀਆਂ ਨੇ। ਤੇ ਤਿੱਬਤ ਪਲੈਟਿਊ ਦੇ ਵਿੱਚੋਂ ਨਿਕਲੀਆਂ ਹੋਈਆਂ ਨਦੀਆਂ ਸਿਰਫ ਇੱਕ ਦੇਸ਼ ਦੇ ਵਿੱਚ ਹੀ ਨਹੀਂ, ਬਲਕਿ ਬਹੁਤ ਸਾਰੇ ਦੇਸ਼ਾਂ ਦੇ ਵੱਲ ਨੂੰ ਜਾਂਦੀਆਂ ਨੇ। ਜਿਵੇਂ ਕਿ ਪਹਿਲਾਂ ਤਾਂ ਆਪਣੀਆਂ ਪੰਜਾਬ ਵਾਲੀਆਂ ਪੰਜ ਨਦੀਆਂ ਦੀ ਗੱਲ ਕਰ ਲਈਏ, ਉਹ ਪਹਿਲਾਂ ਇੰਡੀਆ 'ਚ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਪਾਕਿਸਤਾਨ ਜਾਂਦੀਆਂ ਨੇ। ਅਗਲੀ ਉਦਾਹਰਣ ਹੈਗੀ ਆ ਬ੍ਰਹਮਪੁੱਤਰਾ, ਪਹਿਲਾਂ ਚਾਈਨਾ ਪਹੁੰਚਦੀ ਆ, ਉਸ ਤੋਂ ਬਾਅਦ ਇੰਡੀਆ ਤੇ ਫਿਰ ਉਸ ਤੋਂ ਬਾਅਦ Bangladesh. ਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਨਦੀਆਂ ਨੇ ਜਿਹੜੀਆਂ ਕੰਬੋਡੀਆ, ਲਾਓਸ ਵਰਗੇ ਦੇਸ਼ਾਂ ਤੱਕ ਜਾਂਦੀਆਂ ਨੇ। ਮਾਨਸਰੋਵਰ ਦੇ ਬਿਲਕੁਲ ਉੱਪਰ ਸਿਰਫ 50 ਕਿਲੋਮੀਟਰ ਦੇ ਉੱਪਰ ਬ੍ਰਹਮਪੁੱਤਰ ਨਦੀ ਦਾ ਜਨਮ ਹੁੰਦਾ, 17,400 ਫੁੱਟ ਦੀ ਉਚਾਈ ਦੇ ਉੱਪਰ ਸਮੁੰਦਰ ਤਲ ਤੋਂ, ਤੇ ਇਸ ਤਰ੍ਹਾਂ ਦੇ ਨਾਲ ਬ੍ਰਹਮਪੁੱਤਰ ਪੂਰੀ ਦੁਨੀਆ ਦੀ ਸਭ ਤੋਂ ਉੱਚੀ ਨਦੀ ਬਣ ਜਾਂਦੀ ਆ। ਹੁਣ ਇੱਥੇ ਆ ਕੇ ਕਹਾਣੀ ਬਹੁਤ ਹੀ ਜ਼ਿਆਦਾ ਦਿਲਚਸਪ ਆ ਬ੍ਰਹਮਪੁੱਤਰ ਨਦੀ ਦੀ। ਬ੍ਰਹਮਪੁੱਤਰ ਨਦੀ 17,400 ਫੁੱਟ ਦੀ ਉਚਾਈ ਤੋਂ ਪੈਦਾ ਹੁੰਦੀ ਆ ਤੇ ਇਸ ਤੋਂ ਬਾਅਦ ਜਿੰਨਾ ਵੀ ਉਹਦਾ ਸਫ਼ਰ ਹੈਗਾ ਇਕੱਲੇ ਚਾਈਨਾ ਦਾ, ਜਿਹੜਾ ਕਿ ਟੋਟਲ ਹੈਗਾ 1700 ਕਿਲੋਮੀਟਰ ਦਾ। ਇੰਡੀਆ ਦੇ ਵਿੱਚ ਬ੍ਰਹਮਪੁੱਤਰ ਨਦੀ ਸਫ਼ਰ ਕਰਦੀ ਆ 1000 ਕਿਲੋਮੀਟਰ, ਫਾਈਨਲੀ ਪਹੁੰਚਦੀ ਆ Bangladesh, ਜਿੱਥੇ ਤਕਰੀਬਨ 300 ਕਿਲੋਮੀਟਰ ਦਾ ਇਹਦਾ ਸਫ਼ਰ ਆ। ਤਾਂ ਹੁਣ ਇੱਥੇ ਜਿਹੜੀ ਦਿਲਚਸਪ ਚੀਜ਼ ਮੈਂ ਤੁਹਾਨੂੰ ਬੋਲੀ, ਜਨਮ ਹੁੰਦਾ 17,400 ਫੁੱਟ ਦੇ ਉੱਪਰ ਤੇ ਜਿਸ ਟਾਈਮ ਦੇ ਉੱਪਰ ਇਹ ਚਾਈਨਾ ਦੇ ਬਾਰਡਰ ਨੂੰ ਕ੍ਰਾਸ ਕਰਕੇ ਇੰਡੀਆ ਦੇ ਵਿੱਚ ਪਹੁੰਚਦੀ ਆ, ਉੱਥੇ ਆ ਕੇ ਇਹਦੀ ਸਮੁੰਦਰ ਤਲ ਤੋਂ ਉਚਾਈ ਕਿੰਨੀ ਰਹਿ ਜਾਂਦੀ ਆ? ਸਿਰਫ 2170 ਫੁੱਟ ਦੀ। 17,000 ਫੁੱਟ ਤੋਂ ਸਿਰਫ 2000 ਫੁੱਟ, ਤੇ ਇਹ ਸਭ ਕੁਝ ਹੁੰਦਾ ਵਾ ਸਿਰਫ 1700 ਕਿਲੋਮੀਟਰ ਦੇ ਵਿੱਚ। 1700 ਕਿਲੋਮੀਟਰ ਦਾ ਜਿਹੜਾ ਇਹ ਸਫ਼ਰ ਆ, ਇਹ ਬਹੁਤ ਹੀ ਥੋੜ੍ਹਾ ਵਾ ਜੇ ਆਪਾਂ ਉਚਾਈ ਦੀ ਗੱਲ ਕਰੀਏ। ਇਹਦਾ ਮਤਲਬ ਕਲੀਅਰਲੀ ਕੀ ਆ ਕਿ ਬ੍ਰਹਮਪੁੱਤਰ ਜਿੰਨਾ ਵੀ ਟਾਈਮ ਚਾਈਨਾ ਦੇ ਵਿੱਚ ਆਪਣਾ ਸਫ਼ਰ ਤੈਅ ਕਰਦੀ ਆ, ਉਹ ਲਗਾਤਾਰ ਤੇ ਬਹੁਤ ਹੀ ਤੇਜ਼ੀ ਦੇ ਨਾਲ ਥੱਲੇ ਵੱਲ ਨੂੰ, ਮਤਲਬ ਕਿ ਉਹਦਾ ਪਾਣੀ ਜਿਹੜਾ ਵਾ ਉਹ ਨਿਮਾਣ ਵੱਲ ਨੂੰ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਚੱਲਦਾ ਵਾ। ਇਸੇ ਕਰਕੇ ਚਾਈਨਾ ਦੇ ਲਈ ਜਿੰਨੇ ਵੀ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਨੇ, ਕਿਉਂਕਿ ਵੈਸੇ ਵੀ ਆਪਾਂ ਨੂੰ ਪਤਾ ਕਿ ਜਦੋਂ ਵੀ ਪਾਣੀ ਤੋਂ ਬਿਜਲੀ ਬਣਨੀ ਆ ਤਾਂ ਉਹ ਬਿਜਲੀ ਕਿਵੇਂ ਬਣਦੀ ਆ? ਜਦੋਂ ਪਾਣੀ ਪੂਰੀ ਗਤੀ ਦੇ ਨਾਲ ਉੱਪਰੋਂ ਉਚਾਈ ਤੋਂ ਨਿਮਾਣ ਵੱਲ ਨੂੰ ਆਉਂਦਾ ਵਾ।
ਪਰ ਇੰਡੀਆ ਦੇ ਵਿੱਚ ਆ ਕੇ ਜਿਹੜੀ ਇਹ ਨਿਮਾਣ ਅੱਗੇ ਹੁੰਦੀ ਆ, ਉਹ ਆਲਮੋਸਟ ਖਤਮ ਹੋ ਜਾਂਦੀ ਆ ਇੱਕ ਖਾਸ ਏਰੀਏ ਦੇ ਵਿੱਚ। ਸਪੈਸ਼ਲੀ ਜਦੋਂ ਇੰਡੀਆ ਦੇ ਵਿੱਚ ਇਹ ਐਂਟਰ ਕਰਦੀ ਆ, ਉਸ ਤੋਂ ਬਾਅਦ ਇਹ ਬਿਲਕੁਲ ਹੀ ਇੱਕ ਸਮਤਲ ਏਰੀਆ ਬਣ ਜਾਂਦਾ ਤੇ ਉੱਥੇ ਆ ਕੇ ਵੈਸੇ ਵੀ ਬ੍ਰਹਮਪੁੱਤਰ ਨਦੀ ਸਭ ਤੋਂ ਪਹਿਲਾਂ ਦੋ ਭਾਗਾਂ ਦੇ ਵਿੱਚ ਵੰਡੀ ਜਾਂਦੀ ਆ। ਤਾਂ ਇੰਡੀਆ ਨੂੰ ਓਨੀ ਜ਼ਿਆਦਾ ਵੱਡੀ ਐਡਵਾਂਟੇਜ ਨਹੀਂ ਜਿੰਨੀ ਹੈਗੀ ਆ ਚਾਈਨਾ ਨੂੰ। ਅਗਲੀ ਆਪਾਂ ਗੱਲ ਕਰਦੇ ਹਾਂ ਇਸ ਡੈਮ ਦੀ। ਚਾਈਨਾ ਦਾ ਅੱਜ ਤੱਕ ਦਾ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਡੈਮ ਹੈਗਾ, ਯੰਗਸਤੇ ਰਿਵਰ ਦੇ ਉੱਪਰ ਬਣਿਆ ਹੋਇਆ 3 ਜਾਰਜ ਪ੍ਰੋਜੈਕਟਸ, ਉਹਦੇ ਨਾਲੋਂ ਜਿਹੜਾ ਇਹ ਵਾਲਾ ਹੁਣ ਡੈਮ ਬਣਨਾ ਵਾ, ਇਹ 3 ਗੁਣਾ ਸਾਈਜ਼ ਦੇ ਵਿੱਚ ਵੱਡਾ ਵਾ। ਤਕਰੀਬਨ 14 ਲੱਖ ਲੋਕਾਂ ਨੂੰ ਆਪਣੇ ਘਰ-ਬਾਰ ਛੱਡ ਕੇ ਕਿਸੇ ਹੋਰ ਜਗ੍ਹਾ ਦੇ ਉੱਪਰ ਜਾਣਾ ਪੈਣਾ। ਦੋ ਬਹੁਤ ਹੀ ਜ਼ਿਆਦਾ ਵੱਡੇ ਸ਼ਹਿਰ, 114 ਛੋਟੇ-ਮੋਟੇ ਸ਼ਹਿਰ ਤੇ ਇਸ ਤੋਂ ਇਲਾਵਾ 1680 ਪਿੰਡ, ਇਹ ਸਾਰੇ ਦੇ ਸਾਰੇ ਇੰਨਾ ਜ਼ਿਆਦਾ ਵੱਡਾ ਏਰੀਆ ਵਾ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਵਿਸਥਾਪਿਤ ਹੋਊਗਾ। ਤੇ ਇੱਕ ਹੋਰ ਚੀਜ਼ ਹੈ ਇੱਥੇ ਜਿਹੜੀ ਚਾਈਨਾ ਦੇ ਪੂਰੀ ਤਰ੍ਹਾਂ ਦੇ ਨਾਲ ਫੇਵਰ ਦੇ ਵਿੱਚ ਜਾਂਦੀ ਆ। ਸ਼ਾਇਦ ਇੱਥੇ ਵੀ ਤੁਹਾਡੀ ਜਾਣਕਾਰੀ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋਊਗਾ ਤੇ ਤੁਸੀਂ ਬਹੁਤ ਹੈਰਾਨ ਹੋਵੋਗੇ। ਬ੍ਰਹਮਪੁੱਤਰ ਨਦੀ ਅਸਲ ਦੇ ਵਿੱਚ ਹਿਮਾਲਿਆ ਦੀ ਹੋਂਦ ਦੇ ਵਿੱਚ ਆਉਣ ਤੋਂ ਪਹਿਲਾਂ ਤੋਂ ਆ ਤੇ ਇਸੇ ਕਰਕੇ ਚਾਈਨਾ ਦੇ ਵਿੱਚ ਇੱਕ ਖਾਸ ਪੁਆਇੰਟ ਦੇ ਉੱਪਰ ਜਿਹੜੀਆਂ ਤਿੱਬਤ ਦੀਆਂ ਦੋ ਸਭ ਤੋਂ ਜ਼ਿਆਦਾ ਵੱਡੀਆਂ ਚੋਟੀਆਂ ਨੇ, ਨਾਮਚਾ ਬਾਰਵਾ ਤੇ ਗਿਆਲਾ ਪੇਰੀ, ਇੱਕ ਹੈਗੀ ਆ 25,500 ਫੁੱਟ ਦੇ ਉੱਪਰ ਤੇ ਦੂਸਰੀ ਹੈਗੀ ਆ ਤਕਰੀਬਨ ਤਕਰੀਬਨ 24,000 ਫੁੱਟ ਦੇ ਉੱਪਰ। ਇਹਨਾਂ ਦੇ ਬਿਲਕੁਲ ਵਿਚਾਲ ਦੀ ਲੰਘਦੀ ਆ ਬ੍ਰਹਮਪੁੱਤਰ ਤੇ ਇੱਥੇ ਜਾ ਕੇ ਇਹ ਪੂਰਾ ਇੱਕ ਯੂ ਟਰਨ ਲੈਂਦੀ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਹਾਈਟ ਬਹੁਤ ਹੀ ਜ਼ਿਆਦਾ ਵਾ ਤੇ ਇੱਕਦਮ ਸਿੱਧੀ ਨਿਮਾਣ ਵੱਲ ਨੂੰ ਚੱਲਣੀ ਸ਼ੁਰੂ ਹੁੰਦੀ ਆ ਤੇ ਇੱਥੇ ਆ ਕੇ ਪੂਰੀ ਦੁਨੀਆ ਦਾ ਇੱਕ ਭੂਗੋਲਿਕ ਅਜੀਬ ਤਰ੍ਹਾਂ ਦਾ ਵਰਤਾਰਾ ਹੁੰਦਾ ਵਾ, ਇੱਕ ਪੂਰੀ ਤਰ੍ਹਾਂ ਦੇ ਨਾਲ ਯੂ ਟਰਨ ਬਣ ਜਾਂਦੀ ਆ ਇਸ ਨਦੀ ਦੀ ਤੇ ਜਿੱਥੇ ਜਾ ਕੇ ਪਾਣੀ ਦਾ ਵਹਾਅ ਬਹੁਤ ਹੀ ਜ਼ਿਆਦਾ ਤੇਜ਼ ਹੁੰਦਾ। ਹੁਣ ਚਾਈਨਾ ਵਾਲੇ ਕੀ ਕਰਨ ਲੱਗੇ ਆ? ਕਿਉਂਕਿ ਸਿੱਧੇ ਤੌਰ ਦੇ ਉੱਪਰ ਇੰਨੇ ਜ਼ਿਆਦਾ ਪਾਣੀ ਨੂੰ ਰੋਕ ਨਹੀਂ ਸਕਦੇ, ਤਾਂ ਇਹਦੇ ਆਸੇ-ਪਾਸੇ ਇਹ ਜਿਹੜੀਆਂ ਦੋਨੇ ਚੋਟੀਆਂ ਨੇ, ਇਹਨਾਂ ਦੇ ਵਿੱਚੋਂ ਦੀ ਟਨਲਸ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਚਾਈਨੀਜ਼। ਜਿਵੇਂ ਆਪਾਂ ਦੇਖਿਆ ਕਿ ਆਪਾਂ ਕੋਲਡ ਡਰਿੰਕ ਪੀਂਦੇ ਹਾਂ ਜਾਂ ਜੂਸ ਪੀਂਦੇ ਹਾਂ, ਵਿੱਚ ਕਈ ਵਾਰੀ ਬਹੁਤ ਸਾਰੇ ਲੋਕ ਪਾਈਪ ਲਾ ਲੈਂਦੇ ਆ, ਪਾਈਪ ਦੇ ਨਾਲ ਥੋੜ੍ਹਾ ਥੋੜ੍ਹਾ ਪਾਣੀ ਆਪਾਂ ਕੱਢੀ ਜਾਂਦੇ ਹਾਂ। ਬਿਲਕੁਲ ਉਸੇ ਤਰ੍ਹਾਂ ਹੀ ਇਹਦੇ ਸਾਰੇ ਪਾਸੇ ਬਹੁਤ ਅਲੱਗ-ਅਲੱਗ ਥਾਵਾਂ ਦੇ ਉੱਪਰ ਇਸੇ ਤਰ੍ਹਾਂ ਟਨਲਸ ਕੱਢੀਆਂ ਜਾਣਗੀਆਂ। ਪਾਣੀ ਨੂੰ ਰੋਕਿਆ ਜਾਊਗਾ 9500 ਫੁੱਟ ਦੀ ਉਚਾਈ ਦੇ ਉੱਪਰ ਤੇ ਉੱਥੋਂ ਉਹ ਆ ਕੇ ਸਿੱਧਾ ਕਿੱਥੇ ਡਿੱਗੂਗਾ? ਤਕਰੀਬਨ 2900 ਫੁੱਟ ਦੀ ਨਿਮਾਣ ਦੇ ਉੱਪਰ। 20 ਤੋਂ ਜ਼ਿਆਦਾ ਟਨਲਸ ਨੇ ਜਿਹੜੀਆਂ ਚਾਈਨੀਜ਼ ਇਹਦੇ ਵਿੱਚੋਂ ਕੱਢਣ ਜਾ ਰਹੇ ਆ। ਹੁਣ ਤੁਸੀਂ ਦੇਖ ਲਓ ਵੀ ਇੰਨੀ ਹਾਈਟ ਤੋਂ ਤੇਜ਼ ਪਾਣੀ ਦਾ ਵਹਾਅ ਥੱਲੇ ਆਉਣਾ ਵਾ ਤਾਂ ਚਾਈਨਾ ਦੇ ਲਈ ਪਰਫੈਕਟ ਕੰਡੀਸ਼ਨ ਬਣ ਜਾਣੀ ਆ ਇੱਥੋਂ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਬਣਾਉਣ ਦੀ। ਤੇ ਇਹ ਜਿਹੜੀ ਜਗ੍ਹਾ ਵਾ ਅਮਰੀਕਾ ਦੇ ਗ੍ਰੈਂਡ ਕੈਨੀਅਨ ਤੋਂ ਵੀ ਜ਼ਿਆਦਾ ਵੱਡੀ ਆ ਤੇ ਜ਼ਿਆਦਾ ਡੂੰਘੀ ਆ। ਵੈਸੇ ਵੀ ਬ੍ਰਹਮਪੁੱਤਰ ਨਦੀ ਜਿਹੜੀ ਹੈਗੀ ਆ, ਕਿਸੇ ਕਿਸੇ ਥਾਂ ਦੇ ਉੱਪਰ ਪੂਰੀ ਦੁਨੀਆ ਦੀ ਸਭ ਤੋਂ ਜ਼ਿਆਦਾ ਡੂੰਘੀ ਨਦੀ ਬਣ ਜਾਂਦੀ ਆ। ਹੁਣ ਇਹ ਜਿਹੜਾ ਕੈਨਨ ਆ, ਇਹਦਾ ਆਪਣਾ ਏਰੀਆ ਤਕਰੀਬਨ ਹੈਗਾ 504 ਕਿਲੋਮੀਟਰ ਦਾ, ਤੇ ਜਿਹੜੀ ਇਹ ਯੂ ਟਰਨ ਆ, ਪੂਰਾ ਦਾ ਪੂਰਾ ਬੈਂਡ ਆ, ਇਹ ਆਪਣੇ ਆਪ ਦੇ ਵਿੱਚ ਹੀ ਹੈਗਾ 240 ਕਿਲੋਮੀਟਰ ਦਾ, ਤੇ ਹਰ ਇੱਕ ਕਿਲੋਮੀਟਰ ਦੇ ਉੱਪਰ ਐਵਰੇਜ ਨਿਮਾਣ ਹੋ ਜਾਂਦੀ ਹੈ ਇੱਥੇ 4 ਮੀਟਰ ਤੋਂ ਵੀ ਜ਼ਿਆਦਾ ਦੀ, ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਹੋਰ ਜਗ੍ਹਾ ਤੋਂ ਸਭ ਤੋਂ ਜ਼ਿਆਦਾ। ਤਾਂ ਚਾਈਨਾ ਦੇ ਲਈ ਇੱਕ ਪਰਫੈਕਟ ਕੰਡੀਸ਼ਨ ਆ ਇੱਕ ਹੋਰ ਬੰਨ ਬਣਾਉਣ ਦੇ ਲਈ, ਇੱਕ ਉਹ ਕੰਟਰੀ ਜਿਹੜਾ ਵੈਸੇ ਵੀ ਬੰਨ ਬਣਾਉਣ ਦੇ ਲਈ ਕ੍ਰੇਜ਼ੀ ਆ। ਹੁਣ ਇੰਡੀਆ ਦੇ ਨਾਲ ਇੱਥੇ ਪ੍ਰੋਬਲਮ ਇਹ ਹੈਗੀ ਆ ਕਿ ਇੱਥੇ ਇੰਡੀਆ ਦੀ ਸਿਚੁਏਸ਼ਨ, ਜਿਹੜੀ ਇੰਡੀਆ ਦੀ ਪਾਕਿਸਤਾਨ ਦੇ ਨਾਲ ਸਿਚੁਏਸ਼ਨ ਹੈਗੀ ਆ ਆਪਣੀਆਂ 6 ਦੀਆਂ 6 ਨਦੀਆਂ ਦੀ ਤੇ ਇੰਦਸ ਵੈਲੀ ਟ੍ਰੀਟੀ ਦੀ, ਉਹਦੇ ਵਿੱਚ ਕੀ ਆ ਕਿ ਜਿਹੜੀਆਂ ਉੱਪਰਲੀਆਂ ਤਿੰਨ ਨਦੀਆਂ ਨੇ ਉਹ ਪਾਕਿਸਤਾਨ ਨੂੰ ਜਾਂਦੀਆਂ ਨੇ, ਉਹਦਾ ਪਾਣੀ ਜਾਣਾ ਵਾ ਪਾਕਿਸਤਾਨ ਨੂੰ। ਹਾਂ, ਇੰਡੀਆ ਉਹਨੂੰ ਕੁਛ ਹੱਦ ਤੱਕ ਰੋਕ ਸਕਦਾ ਸਿੰਚਾਈ ਦੇ ਲਈ, ਪੀਣ ਯੋਗ ਪਾਣੀ ਦੇ ਲਈ ਤੇ ਇਸ ਤੋਂ ਇਲਾਵਾ ਬਿਜਲੀ ਦੀ ਪੂਰਤੀ ਦੇ ਲਈ। ਤੇ ਥੱਲੇ ਵਾਲੀਆਂ ਤਿੰਨ ਨਦੀਆਂ ਦਿੱਤੀਆਂ ਗਈਆਂ ਇੰਡੀਆ ਨੂੰ। ਅਗਲੀ ਸਿਚੁਏਸ਼ਨ ਡਿਫਰੈਂਟ ਆ, ਉੱਥੇ ਚਾਈਨਾ ਉੱਪਰ ਬੈਠਾ ਵਾ, ਪਾਣੀ ਉੱਥੇ ਹਾਈਟ ਦੇ ਉੱਪਰ ਚਾਈਨਾ ਦੇ ਕੋਲੇ ਆ ਤੇ ਨਿਮਾਣ ਦੇ ਵਿੱਚ ਇੰਡੀਆ ਕੋਲੇ ਆਉਂਦਾ। ਇੱਧਰ ਪਾਕਿਸਤਾਨ ਕੋਲੇ ਜ਼ਿਆਦਾ ਨਿਮਾਣ ਦੇ ਵਿੱਚ ਜਾਂਦਾ, ਪਰ ਇੰਡੀਆ ਦੀ ਪਾਕਿਸਤਾਨ ਦੇ ਨਾਲ ਸੰਧੀ ਹੋਈ ਹੋਈ ਆ, ਤਾਂ ਇਸ ਕਰਕੇ ਉੱਥੇ ਕੋਈ ਜ਼ਿਆਦਾ ਰੌਲਾ ਰੱਪਾ ਪੈਣ ਦੀ ਗੁੰਜਾਇਸ਼ ਨਹੀਂ ਹੈਗੀ। ਪਰ ਚਾਈਨਾ ਦੇ ਨਾਲ ਇੰਡੀਆ ਦੀ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੰਧੀ ਨਹੀਂ ਹੈਗੀ, ਤੇ ਚਾਈਨਾ ਜਿਸ ਵੀ ਦਿਨ ਚਾਹੇ ਉਹ ਆਪਣਾ ਡੈਮ ਉੱਥੇ ਬਣਾ ਸਕਦਾ, ਤੇ ਜਿਹੜਾ ਕਿ ਉਹਨਾਂ ਨੇ ਬਣਾਉਣਾ ਸ਼ੁਰੂ ਕਰਤਾ। ਹੁਣ ਤੱਕ ਆਪਾਂ ਬ੍ਰਹਮਪੁੱਤਰ ਦੀ, ਉਸ ਡੈਮ ਦੀ ਤੇ ਚਾਈਨਾ ਦੀ ਕਾਫੀ ਸਾਰੀ ਗੱਲ ਕਰ ਲਈ। ਹੁਣ ਆਪਾਂ ਆਉਂਦੇ ਹਾਂ ਮੇਨ ਮੁੱਦੇ ਤੇ ਕਿ ਇੰਡੀਆ ਨੂੰ ਇਹਦੇ ਨਾਲ ਕੀ ਨੁਕਸਾਨ ਹੋ ਸਕਦਾ। ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਸਿੰਪਲ ਆ, ਜਦੋਂ ਡੈਮ ਬਣ ਗਿਆ, ਜਦੋਂ ਉੱਥੇ ਬੰਨ ਹੀ ਮਾਰਤਾ, ਤਾਂ ਉਹਦੇ ਨਾਲ ਚਾਈਨਾ ਉਸ ਪਾਣੀ ਦੀ ਬਹੁਤ ਜ਼ਿਆਦਾ ਮਾਤਰਾ ਨੂੰ ਰੋਕ ਸਕਦਾ ਵਾ, ਕੰਟਰੋਲ ਕਰ ਸਕਦਾ। ਪਰ ਅਸਲ ਦੇ ਵਿੱਚ ਇੰਡੀਆ ਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਪਾਣੀ ਦੀ ਮਾਰ ਹੋ ਜੂਗੀ, ਤਾਂ ਇੱਥੇ ਕਹਾਣੀ ਥੋੜ੍ਹੀ ਜਿਹੀ ਦਿਲਚਸਪ ਆ। ਇੰਡੀਆ ਨੂੰ ਪ੍ਰੋਬਲਮ ਪਾਣੀ ਦੀ ਮਾਰ ਨਾਲ ਨਹੀਂ ਹੋਣੀ, ਕਿਉਂਕਿ ਜਿਹੜੇ ਏਰੀਆਜ਼ ਦੇ ਵਿੱਚ ਬ੍ਰਹਮਪੁੱਤਰ ਦਾ ਵਹਾਅ ਅੱਗੇ ਜਾਂਦਾ, ਉੱਥੇ ਨਾਰਮਲੀ ਵੀ ਬਹੁਤ ਹੀ ਜ਼ਿਆਦਾ ਮੀਂਹ ਪੈਂਦੇ ਆ, ਪਾਣੀ ਦੀ ਉੱਥੇ ਥੁੜ ਕਦੇ ਹੁੰਦੀ ਨਹੀਂ। ਤਾਂ ਉਲਟਾ ਆਪਾਂ ਨੂੰ ਪ੍ਰੋਬਲਮ ਕੀ ਹੋਣੀ ਆ, ਪਾਣੀ ਦੀ ਬਹੁਤਾਤ ਹੋ ਸਕਦੀ ਆ, ਕਿਉਂਕਿ ਜਿਹੜੇ ਵੀ ਏਰੀਆ ਦੇ ਵਿੱਚੋਂ, ਸਪੈਸ਼ਲੀ ਅਰੁਣਾਚਲ ਪ੍ਰਦੇਸ਼ ਦੇ ਵਿੱਚੋਂ ਜਿੱਥੋਂ ਬ੍ਰਹਮਪੁੱਤਰ ਲੰਘਦੀ ਆ, ਕਿਉਂਕਿ ਚਾਈਨਾ ਨੇ ਆਪਣੇ ਵਾਲੇ ਪਾਸੇ ਪਾਣੀ ਸਟੋਰ ਕਰਕੇ ਰੱਖਣਾ, ਪਰ ਇਹ ਪੂਰਾ ਦਾ ਪੂਰਾ ਏਰੀਆ ਵਾ ਬਹੁਤ ਹੀ ਜ਼ਿਆਦਾ ਮੀਂਹ ਵਾਲਾ, ਤੇ ਜੇ ਕਦੇ ਚਾਈਨਾ ਨੂੰ ਆਪਣੇ ਕੋਲੇ ਲੱਗਿਆ ਕਿ ਇੰਨਾ ਕੁ ਜ਼ਿਆਦਾ ਪਾਣੀ ਹੋ ਗਿਆ ਜਿਹਨੂੰ ਕਿ ਉਹਨਾਂ ਦਾ ਜਿਹੜਾ ਬੰਨ ਮਾਰਿਆ ਹੋਇਆ ਉਹ ਕੰਟਰੋਲ ਨਹੀਂ ਕਰ ਸਕਦਾ, ਤਾਂ ਉਹਨਾਂ ਦੇ ਕੋਲੇ ਵੀ ਚਾਹੁੰਦੇ ਜਾਂ ਨਾ ਚਾਹੁੰਦੇ ਹੋਏ ਕੋਈ ਹੋਰ ਆਪਸ਼ਨ ਨਹੀਂ ਬਚਣੀ, ਇਸ ਬੰਨ ਦੇ ਦਰਵਾਜ਼ੇ ਖੋਲ੍ਹ ਦੇਣੇ ਤੇ ਪਾਣੀ ਦਾ ਵਹਾਅ ਪੂਰੀ ਤਰ੍ਹਾਂ ਦੇ ਨਾਲ ਇੰਡੀਆ ਵੱਲ ਨੂੰ ਮੋੜ ਦੇਣਾ। ਤਾਂ ਅਸਲ ਦੇ ਵਿੱਚ ਜਿਹੜਾ ਇੰਡੀਆ ਦਾ ਬਹੁਤ ਵੱਡਾ ਏਰੀਆ ਵਾ, ਉਹਦੇ ਹੜ੍ਹਾਂ ਦੇ ਵਿੱਚ ਡੁੱਬ ਜਾਣ ਦੀ ਸਿਚੁਏਸ਼ਨ ਕਲੀਅਰਲੀ ਬਣ ਸਕਦੀ ਆ।
ਤੇ ਇਹ ਚੀਜ਼ ਆਲਰੇਡੀ ਮਿਆਂਮਾਰ, ਥਾਈਲੈਂਡ, ਲਾਓਸ, ਕੰਬੋਡੀਆ ਦੇ ਨਾਲ ਹੋ ਚੁੱਕੀ ਆ। ਉਹਨਾਂ ਦੇ ਵੱਲ ਨੂੰ ਜਾਂਦੀਆਂ ਹੋਈਆਂ ਨਦੀਆਂ ਦੇ ਉੱਪਰ 11 ਅਲੱਗ-ਅਲੱਗ ਬੰਨ੍ਹ ਆਲਰੇਡੀ ਚਾਈਨਾ ਨੇ ਬਣਾਏ ਹੋਏ ਆ ਤੇ ਹੁਣ ਉੱਥੇ ਜਿਹੜਾ ਵੀ ਉਹਨਾਂ ਦਾ ਹਾਲ ਹੁੰਦਾ ਹੜ੍ਹਾਂ ਦੇ ਨਾਲ, ਉਹ ਆਪਾਂ ਦੇਖ ਚੁੱਕੇ ਆ। ਈਵਨ ਥਾਈਲੈਂਡ, ਜਿਹੜਾ ਕਿ ਕਾਫੀ ਹੱਦ ਤੱਕ ਇੱਕ ਚੰਗਾ ਵਿਕਸਿਤ ਦੇਸ਼ ਹੈਗਾ, ਉੱਥੇ ਲਗਾਤਾਰ ਪਿਛਲੇ ਕੁਝ ਸਾਲਾਂ ਦੇ ਵਿੱਚ ਹੜ੍ਹ ਹਰੇਕ ਸਾਲ ਹੀ ਆ ਰਹੇ ਆ ਤੇ ਉਹਦਾ ਸਭ ਤੋਂ ਵੱਡਾ ਕਾਰਨ ਆ ਚਾਈਨਾ ਦੇ ਬਣਾਏ ਹੋਏ ਇਹ 11 ਬੰਨ੍ਹ। ਪਰ ਹੁਣ ਤੁਸੀਂ ਦੇਖੋ, ਦੁਨੀਆ ਦਾ ਸਭ ਤੋਂ ਜ਼ਿਆਦਾ ਵੱਡਾ ਡੈਮ ਬਣਨ ਜਾ ਰਿਹਾ ਤੇ ਉਹਦੇ ਨਾਲ ਇੰਡੀਆ ਦੇ ਵਿੱਚ ਹਾਲਤ ਅੱਗੇ ਕੀ ਹੋ ਸਕਦੀ ਹੈ। ਇੰਡੀਆ ਦੀ ਚਾਈਨਾ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਪਾਣੀਆਂ ਦੀ ਕੋਈ ਸੰਧੀ ਨਹੀਂ ਹੈਗੀ। ਹਾਂ, ਸਾਲ 2002 ਦੇ ਵਿੱਚ ਇੱਕ ਆਪਸ ਦੇ ਵਿੱਚ ਅਗਰੀਮੈਂਟ ਹੁੰਦਾ, ਜਿਹਦੇ ਨਾਲ ਕੀ ਆ ਕਿ ਦੋਨੇ ਪਾਸੇ ਦੇ ਜਿਹੜੇ ਇੰਜੀਨੀਅਰ ਹੈਗੇ ਆ, ਦੋਨੇ ਪਾਸੇ ਦੀਆਂ ਟੀਮਾਂ ਨੇ, ਉਹ ਆਪਣੇ ਆਪਣੇ ਪ੍ਰੋਜੈਕਟਸ ਨੂੰ ਜਾਂ ਫਿਰ ਜਲਵਾਯੂ ਦੇ ਨਾਲ ਜੋ ਵੀ ਆਸੇ-ਪਾਸੇ ਚੇਂਜਸ ਹੁੰਦੀਆਂ ਨੇ, ਉਹ ਇੱਕ ਦੂਸਰੇ ਦੇ ਨਾਲ ਸ਼ੇਅਰ ਕਰਨਗੇ। ਪਰ ਜਦੋਂ ਤੋਂ ਗਲਵਾਨ ਦਾ ਕਨਫਲਿਕਟ ਹੋਇਆ ਵਾ, ਉਸ ਤੋਂ ਬਾਅਦ ਚਾਈਨਾ ਨੇ ਇੰਡੀਆ ਦੇ ਨਾਲ ਇਹ ਸਾਰਾ ਕੁਝ ਕਰਨਾ ਬੰਦ ਕਰਤਾ। ਤਾਂ ਐਕਚੁਅਲੀ ਕਹਾਣੀ ਇੱਥੇ ਇਹ ਹੈਗੀ ਆ ਕਿ ਇਸ ਬੰਨ੍ਹ ਦੇ ਨਾਲ ਇੰਡੀਆ ਨੂੰ ਪਾਣੀ ਦੀ ਮਾਰ ਦਾ ਖਤਰਾ ਬਹੁਤ ਹੀ ਜ਼ਿਆਦਾ ਘੱਟ ਆ। ਖਤਰਾ ਜਿਹੜਾ ਹੈਗਾ ਵਾ, ਉਹ ਹੈਗਾ ਵਾ ਪਾਣੀ ਦੀ ਬਹੁਤਾਤ ਦਾ। ਤੇ ਜੇ ਆਪਾਂ itihas ਦੇ ਵਿੱਚ ਦੇਖੀਏ, ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ, ਜਿੱਥੇ ਜਿੱਥੇ ਵੀ ਚਾਈਨਾ ਨੇ ਮਲਟੀਨੈਸ਼ਨਲ ਨਦੀਆਂ ਦੇ ਉੱਪਰ ਬੰਨ੍ਹ ਮਾਰੇ ਆ, ਮਤਲਬ ਕਿ ਉਹ ਨਦੀਆਂ ਜਿਹੜੀਆਂ ਇੱਕ ਦੇਸ਼ ਤੋਂ ਜ਼ਿਆਦਾ ਦੇਸ਼ਾਂ ਦੇ ਵਿੱਚ ਜਾਂਦੀਆਂ ਨੇ, ਉਹਨਾਂ ਦੇਸ਼ਾਂ ਨੂੰ ਹਮੇਸ਼ਾ ਹੀ ਹੜ੍ਹਾਂ ਦੀ ਸਮੱਸਿਆ ਰਹੀ ਆ। ਤਾਂ ਫਿਲਹਾਲ ਦੇ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮੈਨੂੰ ਉਮੀਦ ਆ ਕਿ ਤੁਹਾਡੀ ਜਾਣਕਾਰੀ ਦੇ ਵਿੱਚ ਥੋੜ੍ਹਾ ਬਹੁਤ ਵਾਧਾ ਜ਼ਰੂਰ ਹੋਇਆ ਹੋਊਗਾ, ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ ਹੋਊਗਾ। ਤੇ ਇਸੇ ਉਮੀਦ ਦੇ ਨਾਲ ਹੁਣ ਮੈਂ ਇਸ ਵੀਡੀਓ ਨੂੰ ਇੱਥੇ ਬੰਦ ਕਰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।